ਮੋਦੀ ਸਰਕਾਰ ਨੇ ਕੇਂਦਰ ਵਿੱਚ ਗਿਆਰਾਂ ਸਾਲ ਦਾ ਸ਼ਾਸਨਕਾਲ ਮੁਕੰਮਲ ਕਰ ਲਿਆ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਦੀ ਅਗਵਾਈ ਵਿੱਚ ਦੇਸ਼ ਵਿੱਚ ਵੱਡੇ ਪੱਧਰ ਤੇ ਤੇਜ਼ੀ ਨਾਲ ਬੁਨਿਆਦੀ ਢਾਂਚੇ ਦਾ ਵਿਸਥਾਰ ਹੋਇਆ ਹੈ। ਸੜਕਾਂ ਅਤੇ ਰੇਲ ਮਾਰਗਾਂ ਰਾਹੀਂ ਦੇਸ਼ ਦੇ ਹਰ ਛੋਟੇ ਤੇ ਵੱਡੇ ਖੇਤਰ ਨੂੰ ਆਪਸ ਵਿੱਚ ਜੋੜਿਆ ਗਿਆ ਹੈ। ਤਕਰੀਬਨ ਦੇਸ਼ ਦੇ ਹਰ ਪਿੰਡ ਅਤੇ ਹਰ ਸ਼ਹਿਰ ਵਿੱਚ ਪੱਕੀਆਂ ਸੜਕਾਂ ਨੇ। ਇਸ ਸਬੰਧ ਵਿੱਚ ਬਠਿੰਡਾ ਦੇ ਲੋਕਾਂ ਨੇ ਸਰਕਾਰ ਵੱਲੋਂ ਕੀਤੇ ਇਨ੍ਹਾਂ ਕਾਰਜਾਂ ਦੀ ਸ਼ਲਾਘਾ ਕੀਤੀ। ਲੋਕਾਂ ਦਾ ਕਹਿਣਾ ਹੈ ਕਿ ਬੁਨਿਆਦੀ ਢਾਂਚੇ ਦੇ ਵਿਕਾਸ ਨਾਲ ਹਰ ਵਰਗ ਨੂੰ ਫਾਇਦਾ ਹੋਇਆ ਹੈ। ਖਾਸ ਕਰਕੇ ਵਪਾਰੀਆਂ ਅਤੇ ਕਿਸਾਨਾਂ ਲਈ ਸਮਾਨ ਦੀ ਢੋਆ ਢੁਆਈ ਸੌਖੀ ਹੋ ਗਈ ਹੈ। ਪੰਜਾਬ ਵਿੱਚ ਭਾਰਤਮਾਲਾ ਤਹਿਤ ਵੱਡੇ ਪੱਧਰ ਤੇ ਸੜਕਾਂ ਬਣਾਈਆਂ ਜਾ ਰਹੀਆਂ ਨੇ, ਜਿਸ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਸੌਖਾ ਹੋਣ ਦੇ ਨਾਲ-ਨਾਲ ਸਮੇਂ ਦੀ ਬਚਤ ਵੀ ਹੁੰਦੀ ਹੈ।
ਸਾਰੀਆਂ ਉਪਲਬਧੀਆਂ ਕੀਤੀਆਂ, ਜਿਵੇਂ ਕਿ ਸੜਕਾਂ ਦਾ ਜੇ ਮੈਂ ਜ਼ਿਕਰ ਕਰਾਂ ਤਾਂ ਸੜਕਾਂ ਵਾਸਤੇ ਤਾਂ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ। ਪੰਜਾਬ ਵਿੱਚ ਜਿਵੇਂ ਆਪਾਂ ਹੁਣ ਦੇਖਦੇ ਹਾਂ, ਜਿਵੇਂ ਫਿਰੋਜ਼ਪੁਰ ਤੋਂ ਹਜੂਰ ਸਾਹਿਬ ਸਿੱਧੀ ਟ੍ਰੇਨ ਚਲਾਈ ਹੈ। ਜਿਹੜੇ ਸ਼ਰਧਾ ਸ਼ਰਧਾਲੂ ਜਿਵੇਂ ਜਾਣਾ ਚਾਹੁੰਦੇ ਸੀਗੇ ਤਾਂ ਉਹਨਾਂ ਨੂੰ ਬਹੁਤ ਸੌਖਾ ਹੋ ਗਿਆ ਹਜੂਰ ਸਾਹਿਬ ਜਾਣਾ। ਇਸੇ ਤਰ੍ਹਾਂ ਫਿਰੋਜ਼ਪੁਰ ਐਕਸਪ੍ਰੈਸ ਜਿਹੜਾ ਇਹਨਾਂ ਨੇ ਹਰਿਦੁਆਰ ਤੱਕ ਦੀ ਚਲਾਈ ਹੈ, ਅਤੇ ਇਸ ਦੇ ਨਾਲ ਹੀ ਜਿਵੇਂ ਬਠਿੰਡਾ ਤੋਂ ਚੰਡੀਗੜ੍ਹ, ਲੁਧਿਆਣੇ ਦਾ ਰਸਤਾ ਵੀ ਇਹਨਾਂ ਨੇ ਜਿਹੜਾ ਹਾਈਵੇ ਬਣਾਤਾ।
ਇਨਫਰਾਸਟ੍ਰਕਚਰ ਦੇ ਮਾਮਲੇ 'ਚ ਮੋਦੀ ਪੰ- ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਦੇ ਲਈ। ਜਿਵੇਂ ਹੁਣ ਆਪਾਂ ਹੁਣ ਬਠਿੰਡੇ ਬੈਠੇ ਹਾਂ, ਤੇ ਬਠਿੰਡੇ ਦੀ ਕਨੈਕਟੀਵਿਟੀ ਹੈ, ਉਹ ਹੈ ਸਮਝ ਲਓ ਵੀ ਤੁਸੀਂ ਜਾਮਨਗਰ ਆਪਣਾ ਗੁਜਰਾਤ ਦੇ ਐਂਡ ਪੋਰਟ ਤੱਕ ਪਹੁੰਚ ਚੁੱਕੀ ਹੈ। ਕਿਸੇ ਵਪਾਰੀ ਨੇ ਬਾਹਰੋਂ ਮਾਲ ਮੰਗਾਉਣਾ, ਪੋਰਟ ਤੋਂ ਲੈ ਕੇ ਸਿੱਧਾ ਰੋਡ ਕਨੈਕਟੀਵਿਟੀ ਦੇ ਥਰੂ ਉਹ ਆਪਾਂ ਆਪਣਾ ਪੰਜਾਬ ਦੇ ਵਿੱਚ ਸਪਲਾਈ ਲੈ ਸਕਦਾ। ਜਿਵੇਂ ਹੁਣ ਰੋਡ ਲੋਕਲ ਆਪਣੀ ਕਨੈਕਟੀਵਿਟੀ ਦੀ ਗੱਲ ਕਰੀਏ, ਲੁਧਿਆਣਾ ਚੰਡੀਗੜ੍ਹ ਐਕਸਪ੍ਰੈਸਵੇ ਬਣ ਰਹੇ ਹੈ ਨਾ, ਚੰਡੀਗੜ੍ਹ ਵਾਸਤੇ ਰੇਲ ਲਾਈਨ ਦਾ ਇੱਕ ਡਾਇਰੈਕਟ ਰੇਲ ਲਾਈਨ ਦਾ ਇੱਕ ਪਾਸ ਹੋ ਚੁੱਕਿਆ ਹੈ, ਤੇ ਇਹ ਜਿਹੜੀਆਂ ਇਹ ਸਾਰੇ ਸ਼ੁਭ ਸ਼ੁਭ ਸੰਕੇਤ ਹੈ ਵਪਾਰ ਵਾਸਤੇ।
ਮੇਰਾ ਨਾਮ ਸੁਨੀਲ ਸਿੰਗਲਾ ਹੈ। ਸਰ, ਪੰਜਾਬ ਦੇ ਨਜ਼ਰੀਏ ਨਾਲ ਪੰਜਾਬ ਸਾਡਾ ਕਿ- ਕਿਸਾਨੀ ਸੂਬਾ ਦੇ ਪੰਜਾਬ ਜਿਹੜਾ ਹੈਗਾ ਸ- ਕਿਸਾਨੀ ਸੂਬਾ ਹੈ ਔਰ ਇਸ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬਠਿੰਡਾ ਤੋਂ ਲੁਧਿਆਣਾ, ਬਠਿੰਡਾ ਤੋਂ ਜਾਮਨਗਰ, ਬਠਿੰਡਾ ਤੋਂ ਅੰਮ੍ਰਿਤਸਰ ਕਟੜੇ ਨੂੰ ਜਿਸ ਤਰ੍ਹਾਂ ਟ੍ਰੇਨਾਂ ਚਲਾਈਆਂ ਜਾ ਰਹੀਆਂ, ਨੈਸ਼ਨਲ ਹਾਈਵੇ ਕੱਢੇ ਜਾ ਰਹੇ ਹੈ ਔਰ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਲੋਕ ਵਾਇਆ ਬਠਿੰਡਾ ਹੋ ਕੇ ਜਿਵੇਂ ਜਾਮਨਗਰ ਨੂੰ ਜਾਣਾ ਹੈ, ਬੀਕਾਨੇਰ ਨੂੰ ਜਾਣਾ ਹੈ ਔਰ ਇਸ ਤਰ੍ਹਾਂ ਦੀਆਂ ਮਤਲਬ ਜਿਹੜੀ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ, ਇਹ ਸਹੂਲਤਾਂ ਪੰਜਾਬ ਦੇ ਵਪਾਰ ਵਾਸਤੇ ਵੀ ਵਧੀਆ, ਕਿਸਾਨੀ ਵਾਸਤੇ ਵੀ ਵਧੀਆ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਹੈਗੇ ਹੈ, ਪਿਛਲੇ ਗਿਆਰਾਂ ਸਾਲਾਂ ਤੋਂ ਲਗਾਤਾਰ ਸੜਕਾਂ ਤੇ, ਰੇਲਵੇ ਤੇ, ਇਨਫਰਾਸਟ੍ਰਕਚਰ ਦੇ ਉੱਪਰ ਪੂਰਾ ਜ਼ੋਰ ਦੇ ਰਹੇ ਹੈ ਕੰਮਕਾਜ ਤੇ, ਤਾਂ ਕਿ ਸਾਡਾ ਪੂਰੇ ਵਿਸ਼ਵ ਦੇ ਨਾਲ ਕੰਪੀਟੀਸ਼ਨ ਦੇ ਵਿੱਚ ਕਾਰੋਬਾਰ, ਵਪਾਰ।